ਪੀਲੀ ਗੋਂਗੀ 2851 ਨਾਲੋਂ ਜ਼ਿਆਦੀ ਇਹਨੂੰ। ਸਾਡੇ ਵੱਟ ਨਾਲ ਵੱਟ 2851, 2851 ਨੂੰ ਹਾਲੇ ਤੱਕ ਨਹੀਂ ਪੀਲੀ ਗੋਂਗੀ ਆਈ। ਚਲੋ ਸਪਰੇਅ ਤੇ ਅਸੀਂ ਉੱਤੇ ਵੀ ਲੰਘਾਤੀ ਸੀ ਮੁੜ ਕੇ ਤੇ 826 ਨੂੰ ਆ ਗਈ।
826 ਨੂੰ ਆ ਗਈ, ਪਰ 2851 ਨੂੰ ਨਹੀਂ ਆਈ।
2851 ਨੂੰ। ਪੁਰਾਣੀ ਸਾਡਾ ਤੇ ਬੀਜ ਵੀ ਸਾਰਾ ਯੂਨੀਵਰਸਿਟੀ ਵਾਲਾ।
ਤੁਸੀਂ ਤੇ ਹੁਣ ਯੂਨੀਵਰਸਿਟੀ ਕੋਲੋਂ ਲਿਆ ਸੀ ਨਾ?
ਹਾਂਜੀ ਹਾਂਜੀ।
ਇਹ ਬੀ ਯੂਨੀਵਰਸਿਟੀ ਦੇ ਕੋਲੋਂ ਲਿਆ ਗਿਆ ਹੈ ਤੇ ਓਰੀਜਨਲ 826 ਕਣਕ ਦਾ ਬੀਜ ਹੈ। ਖਰਾਬ ਹੋ ਚੁੱਕੀਆਂ ਨੇ ਕਣਕਾਂ, ਜਿੰਨੀ ਵੀ 826 ਕਣਕ ਹੈ। ਇਹ ਤੁਸੀਂ ਵੇਖੀ ਜਾਂਦੇ ਜੇ ਹਾਲਾਤ ਜਿਹੜੇ ਬਣੇ ਨੇ। ਜੇਕਰ ਝੂਠਾ ਪ੍ਰਚਾਰ YouTube ਦੇ ਉੱਤੇ ਨਾ ਕੀਤਾ ਹੁੰਦਾ ਕਿ ਵੈਰਾਈਟੀ ਜਿਹੜੀ ਇਹ 25 25, 26 26 ਕੁਆਂਟਲ ਝਾੜ ਦਊਗੀ, ਇਹਦੇ ਉੱਤੇ ਬਿਮਾਰੀ ਘੱਟ ਆਊਗੀ, ਪੀਲੀ ਕੁੰਗੀ ਘੱਟ ਆਊਗੀ, ਤਾਂ ਫਿਰ ਹੋ ਸਕਦਾ ਹੈ ਕਿ ਜ਼ਿਮੀਂਦਾਰ ਇੰਨਾ ਜ਼ਿਆਦਾ ਮਹਿੰਗਾ ਇਹਦਾ ਬੀਜ ਜਿਹੜਾ ਨਾ ਖਰੀਦਦੇ। ਅੰਮ੍ਰਿਤਸਰ ਆ ਕੇ ਮੇਰੇ WhatsApp ਵਾਲੇ ਨੰਬਰ ਦੇ ਉੱਤੇ ਫੋਨ ਕਰ ਦਿਓ ਜੇ, ਤੁਹਾਨੂੰ ਮੈਂ ਲੈ ਜਾਊਂਗਾ ਉਹਨਾਂ ਉਹਨਾਂ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਜਿਨ੍ਹਾਂ ਨੇ ਯੂਨੀਵਰਸਿਟੀ ਦੇ ਕੋਲੋਂ 826 ਕਣਕ ਦਾ ਬੀਜ ਲੈ ਕੇ ਬੀਜਿਆ ਸੀ, ਤੇ ਉਹਦੇ ਹਾਲਾਤ ਫਿਰ ਮੈਂ ਤੁਹਾਨੂੰ ਦਿਖਾ ਦਊਂਗਾ, ਜੇ ਤੁਹਾਨੂੰ ਹਾਲੇ ਵੀ ਯਕੀਨ ਨਹੀਂ ਹੋਵੇਗਾ। ਜੇਕਰ ਬਿਮਾਰੀ ਆਈ ਹੋਈ, ਕਣਕ ਖਰਾਬ ਹੋਈ, ਤਾਂ ਫਿਰ ਉਹਦੇ ਦੇਣਦਾਰ ਜਿਹੜੇ ਤੁਸੀਂ ਹੋਵੋਗੇ, ਉੱਤੇ ਤੁਹਾਨੂੰ ਜਵਾਬ ਦੇਣ ਦੇ ਵਾਸਤੇ ਮੈਂ ਮਜਬੂਰ ਕਰੂੰਗਾ। ਦੋਸਤੋ, ਸਭ ਤੋਂ ਪਹਿਲੇ ਨੰਬਰ ਤੇ ਤੁਸੀਂ ਇਹ 303 ਕਣਕ ਜਿਹੜੀ ਵੱਟ ਦੇ ਨਾਲ ਵੱਟ ਸਾਂਝੀ 826 ਦੇ ਨਾਲ, ਉਹ ਕਣਕ ਵੇਖੋ। 303 ਵੈਰਾਈਟੀ ਇਹ ਜਿਹੜੀ ਤੁਸੀਂ ਵੇਖੀ ਜਾਂਦੇ ਹੋ, ਕਿੰਨੀ ਸੋਹਣੀ ਕਣਕ ਹੈ, ਬਹੁਤ ਕਾਲੇ ਪੱਤੇ ਨੇ ਥੱਲਿਓਂ ਤੱਕ, ਬਹੁਤ ਵਧੀਆ ਕਣਕ ਹੈ। ਤੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹਦੇ ਉੱਤੇ ਇੱਕ ਵੀ ਫੰਗੀਸਾਈਡ, ਇੱਕ ਵੀ ਉੱਲੀ ਨਾਸ਼ਕ ਦੀ ਸਪਰੇਅ ਜਿਹੜੀ ਹੁਣ ਤੱਕ ਨਹੀਂ ਕੀਤੀ ਗਈ। ਇਹੋ ਹੀ ਨਹੀਂ, ਤੁਸੀਂ ਇਹਨੂੰ ਵੀ ਛੱਡ ਦਿਓ, ਨਾਲ ਜਿਹੜੀ ਸ਼੍ਰੀ ਰਾਮ ਕੰਪਨੀ ਦੀ 272 ਕਣਕ ਲੱਗੀ ਹੈ, ਵੈਸੇ ਨਾਂ ਤੇ ਮੈਨੂੰ ਲੈਣਾ ਚਾਹੀਦਾ ਨਹੀਂ ਸੀ, ਪਰ ਕਿਉਂਕਿ ਵੱਟ ਦੇ ਨਾਲ ਵੱਟ ਬਿਲਕੁਲ ਸਾਂਝੀ ਹੈ ਉਸ ਵੈਰਾਈਟੀ ਦੀ ਵੀ, ਉਹ ਵੀ ਤੁਸੀਂ ਵੇਖ ਲਓ, ਉਹਦੇ ਉੱਤੇ ਵੀ ਕੋਈ ਬਿਮਾਰੀ ਨਹੀਂ ਗੀ, ਕੋਈ ਉੱਲੀ ਦਾ ਹਮਲਾ ਨਹੀਂ ਗਾ, ਕੋਈ ਪੀਲੀ ਕੁੰਗੀ ਨਹੀਂ ਗੀ, ਕੋਈ ਹੋਰ ਬਿਮਾਰੀ ਨਹੀਂ ਗੀ। ਇਹਨਾਂ ਦੋਵਾਂ ਨੂੰ ਵੀ ਤੁਸੀਂ ਛੱਡ ਦਿਓ, ਕਿਉਂਕਿ 272 ਜਿਹੜੀ ਪ੍ਰਾਈਵੇਟ ਵੈਰਾਈਟੀ ਹੈ ਤੇ ਜਿਹੜੀ 303 ਹੈ ਉਹ ਨਵੀਂ ਵੈਰਾਈਟੀ ਹੈ, ਥੋੜਾ ਚਿਰ ਹੀ ਹੋਇਆ ਹੈ ਉਹਨੂੰ ਰਿਲੀਜ਼ ਹੋਈ ਨੂੰ। ਤੇ ਤੁਸੀਂ ਆਪਾਂ ਤੁਹਾਨੂੰ ਮੈਂ ਦਿਖਾਉਣਾ 3086 ਕਣਕ। ਇਹ 3086 ਜਿਹੜੀ ਵੈਰਾਈਟੀ ਹੈ, ਕੋਈ ਉੱਲੀ ਨਹੀਂ ਇਹਦੇ ਉੱਤੇ ਹੁਣ ਤੱਕ ਆਈ, ਕੋਈ ਫੰਗੀਸਾਈਡ ਸਪਰੇਅ ਨਹੀਂ ਉਹਦੇ ਉੱਤੇ ਹੁਣ ਤੱਕ ਕੀਤੀ ਗਈ। ਬਹੁਤ ਸੋਹਣੀ ਕਣਕ ਜਿਹੜੀ ਇਹ ਵੀ ਖਲੋਤੀ ਏ। ਪਰ ਜੇਕਰ ਆਪਾਂ ਨਾਲ ਦੀ ਨਾਲ ਇਹਨਾਂ ਸਾਰੇ ਬੀਆਂ ਦੇ ਨਾਲੋਂ ਜ਼ਿਆਦਾ ਮਹਿੰਗਾ ਜਿਹੜਾ ਬੀ ਇਸ ਵਾਰ ਵਿਕਿਆ ਏ ਉਹਦੇ ਵੱਲ ਝਾਤੀ ਮਾਰਦੇ ਹਾਂ, ਹੋ ਸਕਦਾ ਹੈ ਤੁਹਾਨੂੰ ਮੈਂ ਦਿਖਾਉਣ ਤੋਂ ਪਹਿਲਾਂ ਇਹ ਗੱਲ ਵੀ ਦੱਸ ਦੇਣਾ ਹੈ, ਤੁਸੀਂ ਸੋਚੋਗੇ ਕਿ ਇਹ ਬੀ ਸ਼ਾਇਦ ਕਿਸੇ ਦੁਕਾਨ ਤੋਂ ਲਿਆ ਹੋਊਗਾ। ਨਹੀਂ ਦੋਸਤੋ, ਇਹ ਬੀ ਯੂਨੀਵਰਸਿਟੀ ਦੇ ਕੋਲੋਂ ਲਿਆ ਗਿਆ ਹੈ ਤੇ ਓਰੀਜਨਲ 826 ਕਣਕ ਦਾ ਬੀਜ ਹੈ। ਤੇ ਇਹਦੇ ਹਾਲਾਤ ਇੰਨੇ ਕੁ ਜ਼ਿਆਦੇ ਖਤਮ ਹੋ ਗਈ ਇਹ ਜਿਹੜੀ ਕਣਕ ਹੈ, ਪੀਲੀ ਕੁੰਗੀ ਇਹਦੇ ਉੱਤੇ ਬਹੁਤ ਜ਼ਿਆਦੀ ਵੱਧ ਗਈ ਸੀ। ਉਹਦੇ ਤੋਂ ਬਾਅਦ ਦੇ ਉੱਤੇ ਇਹਦੇ ਉੱਤੇ ਟੈਬੂਕੋਨਾਜ਼ੋਲ 38.5% ਵਾਲੇ ਦੀ ਅੱਧਾ ਲੀਟਰ ਦੋਵਾਂ ਕਿੱਲਿਆਂ ਦੇ ਵਿੱਚ ਸਪਰੇਅ ਕੀਤੀ ਗਈ, ਜੋ ਕਿ ਬੜਾ ਜ਼ਿਆਦਾ ਸਟਰੋਂਗ ਉੱਲੀ ਨਾਸ਼ਕ ਹੋ ਜਾਂਦਾ ਹੈ, ਪਰ ਉਹਦੇ ਨਾਲ ਵੀ ਇਹ ਜਿਹੜੀ ਉੱਲੀ ਹੈ ਕੰਟਰੋਲ ਨਹੀਂ ਹੋਈ, ਫਿਰ ਅੱਗੇ ਤੋਂ ਵੱਧ ਗਈ, ਫਿਰ ਤੋਂ ਇਹਦੇ ਉੱਤੇ ਉੱਲੀ ਨਾਸ਼ਕ ਦੀ ਸਪਰੇਅ ਕੀਤੀ ਗਈ। ਪਰ ਹੁਣ ਤੱਕ ਇਹਦੇ ਉੱਤੇ ਅੱਗੇ ਤੋਂ ਅੱਗੇ ਜਿਹੜੀ ਜਗ੍ਹਾ ਦੇ ਉੱਤੇ ਬਿਮਾਰੀ ਨਹੀਂ ਗਈ ਉਧਰ ਨੂੰ ਵੱਧਦੀ ਜਾਂਦੀ ਹੈ, ਜਿੱਥੇ ਜ਼ਿਆਦੀ ਆ ਕੇ ਚਲੀ ਗਈ ਹੈ, ਉੱਥੇ ਤਾਂ ਕੁਝ ਬਚਿਆ ਹੀ ਨਹੀਂ ਹੈ। ਤੁਸੀਂ ਵੇਖ ਸਕਦੇ ਹੋ ਬਿਲਕੁਲ ਖਤਮ ਹੋ ਗਈ ਹੈ ਥੱਲੇ ਤੱਕ ਕਣਕ। ਇੱਕ ਵੀ ਪੱਤਾ ਜਿਹੜਾ ਇਸ ਕਣਕ ਦਾ ਜਿਉਂਦਾ ਨਾਲ ਨਹੀਂ ਹੈਗਾ ਜਿਹੜਾ ਖੁਰਾਕ ਸੂਰਜ ਦੇ ਕੋਲੋਂ ਲੈ ਕੇ ਸਿੱਟੇ ਨੂੰ ਪ੍ਰੋਵਾਈਡ ਕਰਵਾ ਸਕੇ। ਹੁਣ ਇਹ ਗੱਲ ਆਉਂਦੀ ਹੈ, ਸਵਾਲ ਪੈਦਾ ਹੋਵੇਗਾ ਤੁਹਾਡੇ ਵੱਲੋਂ ਕਿ ਇਹ ਵੈਰਾਈਟੀ ਮਾੜੀ ਹੈ? ਬਿਲਕੁਲ ਨਹੀਂ, ਕਦੇ ਵੀ ਨਹੀਂ। ਵੈਰਾਈਟੀ ਜਿਹੜੀ ਏ 2851 ਕਣਕ ਦੀ ਸਭ ਤੋਂ ਜ਼ਿਆਦਾ ਵਧੀਆ ਵੈਰਾਈਟੀ ਏ। ਬਠਿੰਡੇ ਏਰੀਏ ਦੇ ਵਿੱਚ, ਮਾਨਸੇ ਦੇ ਵਿੱਚ ਜੇਕਰ ਉਹ ਵੈਰਾਈਟੀ ਲੱਗਦੀ ਏ ਤੇ ਰਿਕਾਰਡ ਤੋੜ ਝਾੜ ਦਿੰਦੀ ਏ। 28 28, 29 29 ਕੁਆਂਟਲ ਉਹ ਵੈਰਾਈਟੀ ਦਾ ਝਾੜ ਨਿਕਲਦਾ ਰਿਹਾ ਏ ਪਿਛਲੇ ਸਾਲਾਂ ਦੇ ਵਿੱਚ। ਇੱਕੋ ਉਹਦੇ ਵਿੱਚ ਕਮੀ ਹੈ ਕਿ ਉਹਦੇ ਉੱਤੇ ਆਪਾਂ ਨੂੰ 2-3 ਉੱਲੀ ਨਾਸ਼ਕ ਕਰਨੇ ਪੈਂਦੇ ਨੇ। ਬਿਮਾਰੀ ਆਉਣ ਤੋਂ ਪਹਿਲਾਂ ਹੀ ਆਪਾਂ ਉੱਲੀ ਨਾਸ਼ਕ ਜੇਕਰ ਕਰਨੇ ਚਾਲੂ ਕਰ ਦਿੰਦੇ ਹਾਂ ਤਾਂ ਬਾਅਦ ਦੇ ਵਿੱਚੋਂ ਦੀ ਜਾ ਕੇ ਆਪਾਂ ਨੂੰ ਉਹਦੇ ਵਿੱਚ ਦਿੱਕਤ ਨਹੀਂ ਆਉਂਦੀ, ਬਿਮਾਰੀ ਕੰਟਰੋਲ ਕਰ ਲੈਂਦੇ ਹਾਂ। ਪਰ ਜੇ ਆਪਾਂ ਨਹੀਂ ਕਰਦੇ ਤੇ ਉਹਦੇ ਹਾਲਾਤ ਵੀ ਇਸੇ ਤਰ੍ਹਾਂ ਹੀ ਹੋ ਜਾਂਦੇ ਨੇ, ਖਤਮ ਹੋ ਜਾਂਦੀ ਹੈ ਪੂਰੀ ਉਹ ਜਿਹੜੀ ਆਪਣੀ ਵੈਰਾਈਟੀ ਹੈ। ਪਰ ਇਹ ਜਿਹੜੀ 826 ਵੈਰਾਈਟੀ ਹੈ, ਇਹਦੇ ਵਿੱਚ ਜਿਹੜੀ ਹੁਣ ਤੱਕ ਜਿਹੜੀਆਂ ਚੀਜ਼ਾਂ ਨੋਟ ਕਰਨ ਨੂੰ ਮਿਲ ਚੁੱਕੀਆਂ ਨੇ ਕਿ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਯਾਨੀ ਕਿ ਮਾਝੇ ਦਾ ਜਿਹੜਾ ਏਰੀਆ ਹੈ ਜਾਂ ਮਾਝੇ ਦੇ ਨਾਲ ਲੱਗਦੇ ਜਿਹੜੇ ਹਿੱਸੇ ਨੇ, ਜਿਵੇਂ ਅਸੀਂ ਮਾਝੇ ਦੇ ਵਿੱਚ ਆਉਂਦੇ ਹਾਂ ਅੰਮ੍ਰਿਤਸਰ ਦੇ ਵਿੱਚ, ਤਾਂ ਸਾਡੇ ਇਸ ਇਲਾਕੇ ਦੇ ਵਿੱਚ ਸਭ ਤੋਂ ਜ਼ਿਆਦੀਆਂ ਬਿਮਾਰੀਆਂ ਜਿਹੜੀਆਂ ਐਕਟਿਵ ਹੁੰਦੀਆਂ ਨੇ। ਜੇਕਰ ਪੰਜਾਬ ਦੇ ਵਿੱਚ ਝੋਨੇ ਦੇ ਉੱਤੇ, ਕਣਕ ਦੇ ਉੱਤੇ ਕੋਈ ਬਿਮਾਰੀ ਆਊਗੀ ਤੇ ਉਹ ਸਾਡੇ ਮਾਝੇ ਦੇ ਵਿੱਚੋਂ ਐਕਟਿਵ ਹੁੰਦੀ ਹੈ, ਕਿਉਂਕਿ ਬਹੁਤ ਠੰਡ ਰਹਿੰਦੀ ਹੈ ਇੱਥੇ, ਜ਼ਿਆਦਾ ਠੰਡਕ ਰਹਿੰਦੀ ਹੈ। ਕਮੀ ਕਿੱਥੇ ਰਹਿ ਗਈ ਇਸ ਵੈਰਾਈਟੀ ਦੇ ਵਿੱਚ? ਕਮੀ ਰਹਿ ਗਈ ਪ੍ਰਚਾਰ ਦੇ ਵਿੱਚ। ਜਿਹੜਾ ਪ੍ਰਚਾਰ ਹੋਇਆ YouTube ਦੇ ਉੱਤੇ, Facebook ਦੇ ਉੱਤੇ, ਯੂਨੀਵਰਸਿਟੀ ਦੇ ਵੱਲੋਂ ਜਿਹੜਾ ਕੀਤਾ ਗਿਆ, ਉਹਨਾਂ ਨੇ ਆਖਿਆ ਕਿ ਇਹਦੇ ਵਿੱਚ ਰੈਜ਼ਿਸਟੈਂਸ ਪਾਵਰ ਬਹੁਤ ਜ਼ਿਆਦੀ ਹੈ ਬਿਮਾਰੀਆਂ ਦੇ ਨਾਲ ਲੜਨ ਦੇ ਵਾਸਤੇ। ਹੋਇਆ ਕਿ ਜ਼ਿਮੀਂਦਾਰਾਂ ਨੇ ਜਾ ਕੇ ਨਹੀਂ ਵੇਖਿਆ, ਆਪਾਂ ਅਵੇਸਲੇ ਰਹੇ, ਆਪਾਂ ਪਹਿਲਾਂ ਉੱਲੀ ਨਾਸ਼ਕ ਨਹੀਂ ਕੀਤੇ, ਕਿਉਂਕਿ ਜੇ ਸਾਨੂੰ ਦੱਸਿਆ ਹੁੰਦਾ ਕਿ ਇਸ ਵੈਰਾਈਟੀ ਦੇ ਉੱਤੇ ਪੀਲੀ ਕੁੰਗੀ ਦਾ ਹਮਲਾ ਜਿਹੜਾ ਹੋ ਸਕਦਾ ਹੈ ਬਹੁਤ ਵੱਡੇ ਪੱਧਰ ਤੇ, ਤਾਂ ਜ਼ਿਮੀਂਦਾਰ ਪਹਿਲਾਂ ਹੀ ਉੱਲੀ ਨਾਸ਼ਕ ਦੀਆਂ ਸਪਰੇਆਂ ਕਰ ਦਿੰਦੇ ਤਾਂ ਬਚਾਅ ਹੋ ਜਾਂਦਾ। ਪਰ ਜਦੋਂ ਤੱਕ ਪਤਾ ਲੱਗਾ ਇਹ ਬਿਮਾਰੀ ਇੱਦਾਂ ਦੀ ਹੁੰਦੀ ਹੈ ਪੀਲੀ ਕੁੰਗੀ, ਜਦੋਂ ਤੱਕ ਤੁਹਾਨੂੰ ਪਤਾ ਲੱਗਦਾ ਹੈ ਉਦੋਂ ਤੱਕ ਅੰਦਰੇ ਅੰਦਰ ਪੱਤਿਆਂ ਨੂੰ ਖਾ ਚੁੱਕੀ ਹੁੰਦੀ ਏ। ਖਾਣ ਤੋਂ ਬਾਅਦ ਦੇ ਵਿੱਚ ਤੁਸੀਂ ਸਪਰੇਆਂ ਕਰ ਵੀ ਦਓਗੇ, ਜਦੋਂ ਹਲਦੀ ਤੁਹਾਨੂੰ ਦਿਖਾਈ ਦਿੰਦੀ ਏ ਸਪਰੇਅ ਕਰ ਵੀ ਦਓਗੇ, ਤਾਂ ਵੀ ਤੁਹਾਡੀ ਕਣਕ ਦੇ ਪੱਤੇ ਜਿਹੜੇ ਨੇ ਉਹ ਸਾਰੇ ਦੇ ਸਾਰੇ ਖਾਦੇ ਹੀ ਜਾਂਦੇ ਨੇ। ਤਾਂ ਹੋਇਆ ਕਿ ਇਹ ਵੈਰਾਈਟੀ ਜਿਹੜੀ ਹੈ ਬਿਲਕੁਲ ਨਾਕਾਮ ਹੋ ਗਈ। ਜਿਹੜੇ ਜਿਹੜੇ ਜ਼ਿਮੀਂਦਾਰਾਂ ਨੇ ਉੱਲੀ ਨਾਸ਼ਕ ਦੀ ਸਪਰੇਅ ਇਹਦੇ ਉੱਤੇ ਨਹੀਂ ਕੀਤੀ ਸੀ, ਬਿਲਕੁਲ ਖਰਾਬ ਹੋ ਚੁੱਕੀਆਂ ਨੇ ਕਣਕਾਂ। ਜਿੰਨੀ ਵੀ 826 ਕਣਕ ਹੈ, ਇਹ ਤੁਸੀਂ ਵੇਖੀ ਜਾਂਦੇ ਜੇ ਹਾਲਾਤ ਜਿਹੜੇ ਬਣੇ ਨੇ। ਬਹੁਤ ਸਾਰੇ ਇਲਾਕਿਆਂ ਦੇ ਵਿੱਚੋਂ ਜੋ ਜੋ ਜ਼ਿਮੀਂਦਾਰ ਦੱਸਦੇ ਨੇ ਕਿ 2851 ਕਣਕ ਦੇ ਉੱਤੇ ਬਿਮਾਰੀ ਨਹੀਂ ਆਈ, ਪੀਲੀ ਕੁੰਗੀ ਦਾ ਹਮਲਾ ਹਾਲੇ ਨਹੀਂ ਹੋਇਆ, ਤੇ ਇਸ ਵੈਰਾਈਟੀ ਦੇ ਉੱਤੇ ਹਮਲਾ ਪਹਿਲਾਂ ਹੋ ਗਿਆ, ਯਾਨੀ ਕਿ ਇਹਦੇ ਵਿੱਚ ਫਿਰ ਰੈਜ਼ਿਸਟੈਂਸ ਪਾਵਰ ਜਿਹੜੀ ਹੈ ਬਿਲਕੁਲ ਨਹੀਂ ਹੈਗੀ, ਸਹਿਣਸ਼ੀਲਤਾ ਨਹੀਂ ਹੈਗੀ, ਇਹ ਬਿਮਾਰੀ ਦੇ ਨਾਲ ਲੜ ਨਹੀਂ ਸਕਦੀ ਛੇਤੀ ਕੀਤਿਆਂ, ਜਿਹਦੇ ਕਾਰਨ ਇਹਦੇ ਵਿੱਚ ਬਿਮਾਰੀ ਜਿਹੜੀ ਹੈ ਜ਼ਿਆਦੀ ਆਪਾਂ ਨੂੰ ਵੱਧਦੀ ਨਜ਼ਰ ਆਈ ਜਾਂਦੀ ਏ। ਬਹੁਤ ਸਾਰੇ ਲੋਕ ਸਾਨੂੰ ਕਹਿੰਦੇ ਰਹਿੰਦੇ ਆ ਜੀ ਇਹ ਯੂਨੀਵਰਸਿਟੀ ਦਾ ਵਿਰੋਧ ਕਰਦੇ ਨੇ। ਵੇਖੋ, ਯੂਨੀਵਰਸਿਟੀ ਦਾ ਵਿਰੋਧ ਅਸੀਂ ਕਿਉਂ ਕਰਾਂਗੇ? ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਇਹ ਮਾੜੀ ਥੋੜ੍ਹੀ ਏ, ਮਾੜੇ ਤੇ ਉਹ ਨੇ ਜਿਹੜੇ ਇਹਨੂੰ ਵਿੱਚ ਚਲਾਉਂਦੇ ਨੇ ਕੁਝ ਬੰਦੇ ਜਿਹੜੇ ਨੇ।
ਇੱਕ ਬੱਸ ਦੇ ਵਿੱਚ ਜੇਕਰ ਤੁਸੀਂ ਸਵਾਰ ਹੋ ਤੇ ਬੱਸ ਥੋੜ੍ਹੀ ਮਾੜੀ ਹੁੰਦੀ ਹੈ, ਟ੍ਰੇਨ ਥੋੜ੍ਹੀ ਮਾੜੀ ਹੁੰਦੀ ਹੈ, ਡਰਾਈਵਰ ਹੋ ਸਕਦਾ ਹੈ ਕਿ ਉਹਦਾ ਮਾੜਾ ਹੋਵੇ ਤੇ ਉਸ ਡਰਾਈਵਰ ਦਾ ਤਾਂ ਫਿਰ ਅਸੀਂ ਵਿਰੋਧ ਕਰਾਂਗੇ ਨਾ। ਜਿਹੜੀ ਸੱਚੀ ਗੱਲ ਹੈ ਉਹ ਤੇ ਅਸੀਂ ਆਪਣੇ ਜ਼ਿਮੀਂਦਾਰਾਂ ਨੂੰ ਦੱਸਾਂਗੇ ਕੱਢ ਕੇ। ਜੇ ਅਸੀਂ ਵਿਰੋਧ ਹੀ ਕਰਨਾ ਹੋਵੇ ਤੇ ਸਾਡੇ ਕੋਲ ਹਜ਼ਾਰ ਮੁੱਦੇ ਨੇ ਜਿਹਦੇ ਉੱਤੇ ਅਸੀਂ ਵਿਰੋਧ ਕਰ ਸਕਦੇ ਹਾਂ, ਪਰ ਸਾਡੇ ਕੋਲ ਇੰਨਾ ਟਾਈਮ ਕਿੱਥੇ ਹੈ ਕਿ ਅਸੀਂ ਵਿਰੋਧ ਕਰਾਂਗੇ ਕਿਸੇ ਦਾ ਬੇਵਜ੍ਹਾ। ਜਿਹੜੀ ਵੈਰਾਈਟੀ ਚੰਗੀ ਏ ਉਹਨੂੰ ਅਸੀਂ ਚੰਗਾ ਹੀ ਕਵਾਂਗੇ। ਜੇਕਰ PR 126 ਵਧੀਆ ਹੈ ਤੇ ਉਹਨੂੰ ਅਸੀਂ ਮਾੜਾ ਥੋੜ੍ਹਾ ਕਵਾਂਗੇ। ਜੇਕਰ 3226 ਵੈਰਾਈਟੀ ਜਿਹੜੀ ਬਾਹਰ ਦੀ ਯੂਨੀਵਰਸਿਟੀ ਦੀ ਵੈਰਾਈਟੀ ਸੀ ਉਹ ਤੇ ਉਹ ਮਾੜੀ ਵੈਰਾਈਟੀ ਸੀ ਤੇ ਅਸੀਂ ਉਹਨੂੰ ਮਾੜਾ ਕਿਹਾ ਸੀ, ਅਸੀਂ ਡੱਕਿਆ ਸੀ ਕਿ ਉਹ ਵੈਰਾਈਟੀ ਪੰਜਾਬ ਦੇ ਵਿੱਚ ਨਾ ਲਾਇਓ। ਜੇ ਅੱਜ ਵੀ ਤੁਸੀਂ ਸਾਡੀਆਂ ਉਹ ਪੁਰਾਣੀਆਂ ਵੀਡੀਓ ਕੱਢ ਕੇ ਵੇਖ ਲਿਓ ਜੇ, ਉੱਥੇ ਇਹੋ ਹੀ ਤੁਹਾਨੂੰ ਅਸੀਂ ਸੁਜੈਸਟ ਕੀਤਾ ਹੈ ਕਿ 3226 ਵੈਰਾਈਟੀ ਜਿਹੜੀ ਹੈ ਮਾਝੇ ਦੇ ਵਿੱਚ ਖਾਸ ਕਰਕੇ ਤੁਸੀਂ ਨਾ ਲਾਇਓ ਜੇ। ਪਰ ਉਹ ਵੈਰਾਈਟੀ ਲਾਈ ਬਹੁਤ ਸਾਰੇ ਜ਼ਿਮੀਂਦਾਰਾਂ ਨੇ, ਉਹਦੇ ਤੋਂ ਬਾਅਦ ਦੇ ਵਿੱਚ ਉਹ ਵੈਰਾਈਟੀ ਫੇਲ ਹੋ ਗਈ ਬਹੁਤ ਬੁਰੇ ਤਰੀਕੇ ਦੇ ਨਾਲ। 826 ਵੈਰਾਈਟੀ ਦਾ ਜਦੋਂ ਬੀਜ ਬਹੁਤ ਜ਼ਿਆਦਾ ਵਿਕੀ ਜਾਂਦਾ ਸੀ, ਮੈਂ ਤੁਹਾਨੂੰ ਡੱਕਿਆ ਸੀ, ਤੁਹਾਨੂੰ ਮਨ੍ਹਾ ਕੀਤਾ ਸੀ ਕਿ ਇਸ ਵੈਰਾਈਟੀ ਦਾ ਬੀਜ ਜ਼ਿਆਦਾ ਤੁਸੀਂ ਨਾ ਖਰੀਦਿਓ ਜੇ। ਪਰ ਬਹੁਤ ਸਾਰੇ ਲੋਕ ਇਹ ਕਹਿਣ ਲੱਗ ਜਾਂਦੇ ਜੀ ਇਹ ਜਾਣ ਕੇ ਸ਼ਾਇਦ ਵਿਰੋਧ ਕਰਦੇ ਨੇ। ਅਸੀਂ ਕਿਉਂ ਕਰਨਾ ਹੈ ਜਾਣ ਕੇ ਵਿਰੋਧ? ਸਾਨੂੰ ਕੀ ਮਿਲਣਾ ਹੈ? ਜਿਹੜੀਆਂ ਵਧੀਆ ਨੇ ਵਧੀਆ ਨੇ, ਜਿਹੜੀਆਂ ਮਾੜੀਆਂ ਨੇ ਉਹ ਮਾੜੀਆਂ ਨੇ। ਅਸੀਂ ਤਾਂ ਮਨ੍ਹਾ ਕਰਾਂਗੇ ਆਪਣੇ ਜ਼ਿਮੀਂਦਾਰਾਂ ਨੂੰ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ ਬਚੋ, ਤੁਸੀਂ ਜ਼ਿਆਦਾ ਮਹਿੰਗੇ ਬੀਜ ਨਾ ਖਰੀਦੋ, ਵੈਰਾਈਟੀ ਪਤਾ ਨਹੀਂ ਪਾਸ ਹੋਣੀ ਹੈ, ਫੇਲ ਹੋਣੀ ਹੈ। ਇਸ ਵਾਰ ਉਹੀ ਹੋ ਗਿਆ। ਜੇਕਰ ਦੱਸਿਆ ਹੁੰਦਾ, ਜੇਕਰ ਝੂਠਾ ਪ੍ਰਚਾਰ YouTube ਦੇ ਉੱਤੇ ਨਾ ਕੀਤਾ ਹੁੰਦਾ ਕਿ ਵੈਰਾਈਟੀ ਜਿਹੜੀ ਹੈ 25 25 26 26 ਕੁਆਂਟਲ ਝਾੜ ਦਊਗੀ, ਇਹਦੇ ਉੱਤੇ ਬਿਮਾਰੀ ਘੱਟ ਆਊਗੀ, ਪੀਲੀ ਕੁੰਗੀ ਘੱਟ ਆਊਗੀ, ਤਾਂ ਫਿਰ ਹੋ ਸਕਦਾ ਹੈ ਕਿ ਜ਼ਿਮੀਂਦਾਰ ਇੰਨਾ ਜ਼ਿਆਦਾ ਮਹਿੰਗਾ ਇਹਦਾ ਬੀਜ ਜਿਹੜਾ ਨਾ ਖਰੀਦਦੇ। ਪਰ ਜਦੋਂ ਕਿਹਾ ਗਿਆ ਕਿ ਵੈਰਾਈਟੀ ਬਹੁਤ ਵਧੀਆ ਆ ਗਈ, 303 ਤੋਂ ਵੀ ਉੱਤੇ ਦੀ ਵੈਰਾਈਟੀ ਆ ਗਈ, 187 ਤੋਂ ਵੀ ਉੱਤੇ ਦੀ ਵੈਰਾਈਟੀ ਆ ਗਈ, ਤਾਂ ਫਿਰ ਜ਼ਿਮੀਂਦਾਰਾਂ ਨੇ ਭੱਜਣਾ ਸੀ ਇਹਦੇ ਪਿੱਛੇ, ਫਿਰ ਬੀਜ ਲੈਣੇ ਸੀ। ਫਿਰ ਉਹਦੇ ਤੋਂ ਬਾਅਦ ਦੇ ਵਿੱਚ ਰਿਜ਼ਲਟ ਜਿਹੜੇ ਨੇ ਉਹ ਅਸੀਂ ਤਾਂ ਦਿਖਾਵਾਂਗੇ ਜੋ ਹੋਈ ਜਾਂਦਾ ਹੈ ਹੁਣ ਪੰਜਾਬ ਦੇ ਵਿੱਚ। ਇਸ ਕਰਕੇ ਜਿਹੜੇ ਚਮਚਾਗਿਰੀ ਵੀ ਕਰਦੇ ਨੇ, ਕਿਸੇ ਦੀ ਵੀ ਕਰਦੇ ਨੇ, ਚਾਹੇ ਜਿਹੜੇ ਸਾਨੂੰ ਵੀ ਸੁਣਦੇ ਨੇ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਅੰਨੇ ਭਗਤ ਨਹੀਂ ਬਣਨਾ ਆਪਾਂ ਕਦੇ ਵੀ, ਸਾਡੇ ਵੀ ਨਹੀਂ। ਤੁਸੀਂ ਖੁਦ ਵੇਖੋ ਜਾ ਕੇ ਮਾਝੇ ਦੇ ਵਿੱਚ ਆਓ ਤੁਸੀਂ, ਮੈਂ ਤੁਹਾਨੂੰ ਦਿਖਾਉਣਾ ਕਿ 826 ਦੇ ਕੀ ਹਾਲਾਤ ਬਣੇ ਨੇ ਇੱਥੇ। ਮੈਨੂੰ ਲੱਗਦਾ ਹੈ ਸ਼ਾਇਦ ਮਾਲਵੇ ਦੇ ਵਿੱਚੋਂ ਤੁਸੀਂ ਵੇਖ ਕੇ ਉਹ ਗੱਲ ਕਹਿ ਦਿੰਦੇ ਜੇ, ਪਰ ਸਾਡੇ ਕੋਲ ਤੇ ਪੂਰੇ ਪੰਜਾਬ ਦੀਆਂ ਰਿਪੋਰਟਾਂ ਹੁੰਦੀਆਂ ਨੇ ਕੀ ਕੀ ਚੱਲੀ ਜਾਂਦਾ ਹੈ ਕਿਹੜੇ ਇਲਾਕੇ ਦੇ ਵਿੱਚ। ਤੁਸੀਂ ਆਓ ਇੱਥੇ, ਮੈਂ ਤੁਹਾਨੂੰ ਦਿਖਾਉਣਾ ਕੀ ਹਾਲਾਤ ਚੱਲੀ ਜਾਂਦੇ ਨੇ 826 ਕਣਕ ਦੇ। ਫਿਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਇੰਨੀ ਚਮਚਾਗਿਰੀ ਆਪਾਂ ਕਿਉਂ ਕਰਦੇ ਹਾਂ। ਆਪਾਂ ਨੂੰ ਕੁਝ ਮਿਲਣਾ ਹੀ ਨਹੀਂਗਾ ਜਦੋਂ ਜੇ ਅਸੀਂ ਸੱਚ ਬੋਲਦੇ ਹਾਂ। ਸਾਡੇ ਜ਼ਿਮੀਂਦਾਰ ਸਾਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਜੇ ਇਹ ਕੋਈ ਗੱਲ ਦੱਸਣਗੇ ਤੇ ਇਹ ਸੱਚ ਦੱਸਣਗੇ, ਕਿਸੇ ਯੂਨੀਵਰਸਿਟੀ ਦੀ, ਕਿਸੇ ਵੀ ਦੁਕਾਨਦਾਰ ਦਾ ਜਾਂ ਕਿਸੇ ਵੀ ਬੰਦੇ ਦਾ ਇਹ ਚਮਚਾਗਿਰੀ ਨਹੀਂ ਕਰਨਗੇ। ਤਾਂ ਵਧੀਆ ਹੈ, ਸਾਡਾ ਕੀ ਲੱਥ ਗਿਆ ਹੈ? ਸਾਨੂੰ ਸਿਰਫ ਇੰਨੀ ਕੁ ਗੱਲ ਹੈ ਕਿ ਜਿਹੜੇ ਮੈਡਲ ਮਿਲ ਜਾਣਗੇ ਉਹ ਸ਼ਾਇਦ ਸਾਨੂੰ ਨਹੀਂ ਮਿਲਣਗੇ ਕਦੀ, ਤੇ ਸਾਨੂੰ ਉਹਨਾਂ ਮੈਡਲਾਂ ਦੀ ਜ਼ਰੂਰਤ ਵੀ ਨਹੀਂ ਹੈ। ਜੇਕਰ ਅਸੀਂ ਕਿਸੇ ਜ਼ਿਮੀਂਦਾਰ ਨੂੰ ਬਚਾ ਦਿਆਂਗੇ ਸੱਚੀ ਗੱਲ ਦੱਸ ਕੇ, ਅਸੀਂ ਉਹਨਾਂ ਮੈਡਲਾਂ ਨੂੰ ਕੀ ਕਰਨਾ ਹੈ ਲੈ ਕੇ? ਉਹ ਮੈਡਲ ਤੇ ਲੋਹੇ ਦੇ ਸਾਡੇ ਕੋਈ ਮਤਲਬ ਦੇ ਨਹੀਂ ਗੇ, ਸਾਨੂੰ ਉਹ ਚੀਜ਼ਾਂ ਚਾਹੀਦੀਆਂ ਨਹੀਂ ਗੀਆਂ। ਸਾਨੂੰ ਤੇ ਅਸਲੀਅਤ ਜਿਹੜੀ ਹੈ ਉਹ ਅਸੀਂ ਵਿਖਾਵਾਂਗੇ। ਉਹਦੇ ਬਦਲੇ ਦੇ ਵਿੱਚ ਕੁਝ ਲੋਕ ਵਿਰੋਧ ਕਰਨਗੇ, ਕੁਝ ਲੋਕ ਪਿਆਰ ਦੇਣਗੇ, ਉਹ ਗੱਲ ਵੱਖਰੀ ਹੈ। ਪਰ ਇਹ ਵੈਰਾਈਟੀ ਜਿਹੜੀ ਹੈ ਮਾਝੇ ਦੇ ਵਿੱਚ ਬਹੁਤ ਬੁਰੇ ਹਾਲਾਤ ਨੇ, ਜਿੱਥੇ ਜਿੱਥੇ ਇਹਦੇ ਉੱਤੇ ਉੱਲੀ ਨਾਸ਼ਕ ਨਹੀਂ ਕੀਤੇ ਗਏ। ਉਹਨਾਂ ਕਣਕਾਂ ਦੇ ਹਾਲਾਤ ਜਿਹੜੇ ਤੁਸੀਂ ਵੇਖ ਸਕਦੇ ਜੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਨੂੰ ਮੈਂ ਸੁਚੇਤ ਕਰਦਾ ਕਿ ਕਿਸੇ ਯੂਟਿਊਬਰ ਦੇ ਉੱਤੇ ਯਕੀਨ ਕਰਕੇ, ਕਿਸੇ ਬੰਦੇ ਦੇ ਕਹਿਣ ਦੇ ਉੱਤੇ ਝੋਨੇ ਦਾ ਬੀਜ, ਕਣਕ ਦਾ ਬੀਜ ਕਦੇ ਵੀ ਆਪਣੇ ਏਰੀਏ ਦੇ ਵਿੱਚ ਵੱਡੇ ਪੱਧਰ ਤੇ ਨਾ ਲਾਇਓ ਜੇ। ਇਹ ਤਾਂ 2 ਕੁ ਕਿੱਲੇ ਕਣਕ ਸੀ, ਖਤਮ ਹੋ ਗਈ, ਮਰ ਗਈ ਤਾਂ ਜਰੀ ਜਾਊਗੀ, ਜੇਕਰ 20 ਕਿੱਲੇ ਜ਼ਮੀਨ ਜ਼ਿਮੀਂਦਾਰ ਦੇ ਕੋਲ ਹੈਗੀ ਏ। ਪਰ ਜੇਕਰ ਤੁਹਾਡੇ ਕੋਲ 2 ਕਿੱਲੇ ਸੀ ਤੇ 2 ਕਿੱਲੇ ਤੁਸੀਂ 826 ਲਾ ਲਈ ਤੇ ਤੁਹਾਡੇ ਕੋਲੋਂ ਤੇ ਉੱਲੀ ਨਾਸ਼ਕਾਂ ਦਾ ਖਰਚਾ ਹੀ ਪੂਰਾ ਨਹੀਂ ਹੋਣਾ। ਜਿੰਨੇ ਜ਼ਿਆਦਾ ਉੱਲੀ ਨਾਸ਼ਕ ਕਰਨੇ ਪੈਣੇ ਆ ਪੀਲੀ ਕੁੰਗੀ ਆਉਣ ਤੋਂ ਬਾਅਦ ਦੇ ਵਿੱਚ, ਤੁਹਾਡੇ ਕੋਲੋਂ ਤੇ ਉਹੋ ਹੀ ਪੂਰੇ ਨਹੀਂ ਹੋਣੇ ਤੇ ਕੀ ਤੁਸੀਂ ਝਾੜ ਵੱਧ ਕੱਢ ਲਓਗੇ ਇਹਦਾ? ਇਸ ਕਰਕੇ ਦੋਸਤੋ, ਕਦੇ ਵੀ ਤੁਹਾਨੂੰ ਕੋਈ ਵੀ ਬੰਦਾ ਕਹਿੰਦਾ ਹੈ ਕਿ ਆਹ ਬੀਜ ਬਹੁਤ ਵਧੀਆ ਹੈ, ਕੋਈ ਯੂਟਿਊਬਰ ਕਹਿੰਦਾ ਹੈ ਮੇਰੇ ਵਰਗਾ, ਜਾਂ ਕੋਈ ਫੇਸਬੁੱਕਰ ਕਹਿੰਦਾ ਹੈ, ਕੋਈ ਡਾਕਟਰ ਕਹਿੰਦਾ ਹੈ ਕਿਸੇ ਯੂਨੀਵਰਸਿਟੀ ਦੇ ਵਿੱਚੋਂ ਤੁਹਾਨੂੰ ਕਿ ਆਹ ਬੀਜ ਜ਼ਿਆਦਾ ਲੈ ਜਾਓ ਤੁਸੀਂ ਇੱਥੋਂ, ਕਦੇ ਵੀ ਉਹਦੇ ਤੇ ਯਕੀਨ ਨਹੀਂ ਕਰਨਾ। ਮੇਰੇ ਤੇ ਵੀ ਤੁਹਾਨੂੰ ਯਕੀਨ ਕਰਨ ਦੀ ਕੀ ਲੋੜ ਹੈ? ਤੁਸੀਂ ਆਪ ਵੇਖੋ ਪਹਿਲਾਂ ਉਸ ਵੈਰਾਈਟੀ ਨੂੰ ਜਿੱਥੇ ਲੱਗੀ ਹੈ ਜਾ ਕੇ ਕਿ ਉਹਦੇ ਹਾਲਾਤ ਕੀ ਨੇ, ਉਹਦੇ ਤੋਂ ਬਾਅਦ ਦੇ ਵਿੱਚ ਡਿਸਾਈਡ ਕਰੋ ਕਿ ਆਉਣ ਵਾਲੇ ਸਾਲ ਦੇ ਵਿੱਚ ਤੁਸੀਂ ਉਹ ਬੀਜਣੀ ਹੈ ਜਾਂ ਨਹੀਂ ਬੀਜਣੀ। ਜਿਹੜੇ ਮੰਨਦੇ ਨਹੀਂਗੇ ਕਿ ਇਹਦੇ ਉੱਤੇ ਬਿਮਾਰੀ ਆਈ ਹੈ, ਜੇਕਰ ਹਾਲੇ ਵੀ ਉਹ ਨਹੀਂ ਮੰਨਣਗੇ ਤਾਂ ਅੰਮ੍ਰਿਤਸਰ ਆ ਕੇ ਮੇਰੇ WhatsApp ਵਾਲੇ ਨੰਬਰ ਦੇ ਉੱਤੇ ਫੋਨ ਕਰ ਦਿਓ ਜੀ, ਤੁਹਾਨੂੰ ਮੈਂ ਲੈ ਜਾਊਂਗਾ ਉਹਨਾਂ ਉਹਨਾਂ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਜਿਨ੍ਹਾਂ ਨੇ ਯੂਨੀਵਰਸਿਟੀ ਦੇ ਕੋਲੋਂ 826 ਕਣਕ ਦਾ ਬੀਜ ਲੈ ਕੇ ਬੀਜਿਆ ਸੀ ਤੇ ਉਹਦੇ ਹਾਲਾਤ ਫਿਰ ਮੈਂ ਤੁਹਾਨੂੰ ਦਿਖਾ ਦਊਂਗਾ, ਜੇ ਤੁਹਾਨੂੰ ਹਾਲੇ ਵੀ ਯਕੀਨ ਨਹੀਂ ਹੋਵੇਗਾ। ਜੇ ਤੇ ਉੱਥੇ ਅਸੀਂ ਮਾਝੇ ਦੇ ਲੋਕ ਜਿਹੜੇ ਝੂਠੇ ਨਿਕਲਾਵਾਂਗੇ ਤਾਂ ਮੈਂ ਉਹਦਾ ਦੇਣਦਾਰ ਹੋਵਾਂਗਾ। ਜੇਕਰ ਇੱਕ ਵੀ ਜ਼ਿਮੀਂਦਾਰ ਦੇ ਕੋਲੋਂ ਯੂਨੀਵਰਸਿਟੀ ਦੀ ਜਿਹੜੀ ਇਹ ਤੁਹਾਨੂੰ ਨਾ ਦਿਖਾਇਆ ਜਾਵੇ ਕਿ ਯੂਨੀਵਰਸਿਟੀ ਦੇ ਕੋਲੋਂ ਬੀਜ ਲਿਆ ਸੀ, ਉਹਦੇ ਕੋਲੋਂ ਪਰਚੀ ਨਾ ਮਿਲੇ, ਬੀਜ ਤੁਸੀਂ ਹੋਰ ਕਿਤੇ ਉਹਨੇ ਲਿਆ ਹੋਵੇ ਜਾਂ ਫਿਰ ਉਹਦੇ ਉੱਤੇ ਬਿਮਾਰੀ ਨਾ ਆਈ ਹੋਵੇ ਤੇ ਮੈਂ ਦੇਣਦਾਰ ਹੋਵਾਂਗਾ। ਤੇ ਜੇਕਰ ਬਿਮਾਰੀ ਆਈ ਹੋਈ, ਕਣਕ ਖਰਾਬ ਹੋਈ, ਤਾਂ ਫਿਰ ਉਹਦੇ ਦੇਣਦਾਰ ਜਿਹੜੇ ਤੁਸੀਂ ਹੋਵੋਗੇ। ਉੱਥੇ ਤੁਹਾਨੂੰ ਜਵਾਬ ਦੇਣ ਦੇ ਵਾਸਤੇ ਮੈਂ ਮਜਬੂਰ ਕਰੂੰਗਾ ਕਿ ਜਿਹੜੀਆਂ ਜਿਹੜੀਆਂ ਗੱਲਾਂ ਕਹੀਆਂ ਗਈਆਂ ਸੀ ਉਹ ਸੱਚ ਕਿਉਂ ਨਹੀਂ ਨਿਕਲੀਆਂ। ਉਹਨਾਂ ਉਹਨਾਂ ਜ਼ਿਮੀਂਦਾਰਾਂ ਦੇ ਮੈਂ ਤੁਹਾਨੂੰ ਦੇਣਦਾਰ ਕਰਾਊਂਗਾ ਜਿਨ੍ਹਾਂ ਜਿਨ੍ਹਾਂ ਦੀਆਂ ਕਣਕਾਂ ਖਰਾਬ ਹੋਈਆਂ ਨੇ। ਬਾਕੀ ਵੀਡੀਓ ਨੂੰ ਜ਼ਰੂਰ ਹੋਰ ਕਿਸਾਨਾਂ ਦੇ ਨਾਲ ਸ਼ੇਅਰ ਕਰਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰਨ ਲਈ, ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।